ਕੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਗੈਂਗਸਟਰਾਂ ਦੇ ਨਾਲ ਸਬੰਧ ਨੇ? ਅਜਿਹੀਆਂ ਹੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੈਂਗਸਟਰਾਂ ਦੇ ਘਰਦਿਆਂ ਨੂੰ ਸੱਦ ਕੇ ਆਪਣੇ ਦਫ਼ਤਰ 'ਚ ਗਲਾਂ 'ਚ ਹਾਰ ਪਾ ਕੇ ਸਨਮਾਨਿਤ ਕਰਦੇ ਨੇ, ਜਿਵੇਂ ਉਹ ਕੋਈ ਕਾਰਗਿਲ ਦੀ ਲੜਾਈ ਜਿੱਤ ਕੇ ਆਏ ਹੋਣ। ਮਾਮਲਾ ਕੀ ਹੈ? ਕੀ ਆਮ ਆਦਮੀ ਪਾਰਟੀ ਜਿਹੜੀ ਦੂਜੀਆਂ ਪਾਰਟੀਆਂ ਤੇ ਤੋਹਮਤਾਂ ਲਾਉਂਦੀ ਹੈ ਕਿ ਇਹਨਾਂ ਨੇ ਗੈਂਗਸਟਰਾਂ ਨੂੰ ਜਨਮ ਦਿੱਤਾ, ਇਹਨਾਂ ਨੇ ਗੈਂਗਸਟਰਾਂ ਨੂੰ ਵਧਾਇਆ, ਇਹਨਾਂ ਨੇ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੇ ਵਿੱਚ ਗੰਦ ਪਾਇਆ, ਪਰ ਕੀ ਹੁਣ ਆਮ ਆਦਮੀ ਪਾਰਟੀ ਦੇ ਆਗੂ ਉਹੀ ਕੰਮ ਕਰ ਰਹੇ ਨੇ ਜਾਂ ਉਹ ਪਹਿਲਾਂ ਕਰ ਰਹੇ ਸੀ, ਇੱਥੇ ਆ ਕੇ ਨਵੇਂ ਸਿਰਿਓਂ ਸ਼ੁਰੂ ਕੀਤਾ ਹੈ? ਕਿਸ ਤਰ੍ਹਾਂ ਨਾਲ ਪੰਜਾਬ ਦੇ ਅੰਦਰ ਖੁੰਖਾਰ ਤਰੀਕੇ ਨਾਲ ਵਾਰਦਾਤਾਂ ਕਰਨ ਵਾਲੇ ਅਪਰਾਧੀਆਂ ਦੇ ਘਰਦਿਆਂ ਨੂੰ ਸੱਦ ਕੇ, ਗੈਂਗਸਟਰਾਂ ਦੇ ਘਰਦਿਆਂ ਨੂੰ ਸੱਦ ਕੇ ਸਨਮਾਨਿਤ ਕੀਤਾ ਜਾ ਰਿਹਾ ਤੇ ਉਹ ਵੀ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਦਫ਼ਤਰਾਂ ਦੇ ਵਿੱਚ, ਹਲਕਾ ਇੰਚਾਰਜਾਂ ਦੇ ਦਫ਼ਤਰਾਂ ਦੇ ਵਿੱਚ। ਤੁਸੀਂ ਆਪ ਦੇਖ ਲਿਓ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮਾਮਲਾ ਕੀ ਹੈ? ਲੋਕਾਂ ਨੂੰ ਵਿਧਾਨ ਸਭਾ 'ਚ ਅਮਨ ਅਰੋੜਾ ਖੜ ਕੇ ਕਹਿ ਦਿੰਦੇ ਆ ਜੀ ਇਹ ਤਾਂ 25 ਸਾਲ ਹੋ ਗਏ, ਗੈਂਗਸਟਰ ਤਾਂ ਅਕਾਲੀ ਲੈ ਕੇ ਆਏ, ਕਾਂਗਰਸੀ ਲੈ ਕੇ ਆਏ, ਫਲਾਨੇ ਲੈ ਕੇ ਆਏ, ਧਮਕਾਨੇ ਲੈ ਕੇ ਆਏ। ਭਗਵੰਤ ਮਾਨ ਸੁਖਜਿੰਦਰ ਰੰਧਾਵੇ ਵੱਲ ਇਸ਼ਾਰੇ ਕਰ ਕਰਕੇ ਕਹਿੰਦਾ ਸੀ ਕਿ ਇੱਕ ਗੈਂਗਸਟਰ ਨੂੰ ਉਹ ਲੈ ਕੇ ਆਇਆ ਤੁਹਾਡੇ ਵਿੱਚੋਂ, ਪਰ ਅੱਜ ਉਸੇ ਹੀ ਗੈਂਗਸਟਰ ਦੇ ਘਰਦਿਆਂ ਨੂੰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਡੇਰਾ ਬਾਬਾ ਨਾਨਕ ਨੇ ਆਪਣੇ ਦਫ਼ਤਰ ਦੇ ਵਿੱਚ ਸਨਮਾਨਿਤ ਕੀਤਾ ਹੈ। ਵੀਡੀਓ ਉਹਦੀ ਹੋ ਗਈ ਹੁਣ ਵਾਇਰਲ, ਹੁਣ ਪੈ ਗਈ ਹੱਥਾਂ ਪੈਰਾਂ ਦੀ। ਤੁਹਾਨੂੰ ਉਹ ਤਸਵੀਰਾਂ ਵੀ ਦਿਖਾਉਣੀਆਂ ਨੇ ਕਿਸ ਤਰ੍ਹਾਂ ਨਾਲ ਜਿਹੜਾ ਇਹ ਸਾਰਾ ਕੁਝ ਚੱਲਿਆ। ਪਰ ਸਵਾਲ ਇਹ ਹੈ ਕਿ ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਦਫ਼ਤਰ 'ਚ ਬੁਲਾ ਕੇ ਕਿਉਂ ਸਨਮਾਨਿਤ ਕੀਤਾ ਗਿਆ ਤੇ ਹੁਣ ਗੁਰਦੀਪ ਰੰਧਾਵਾ ਇਹਦੇ ਮਾਮਲੇ 'ਚ ਕੀ ਕਹਿੰਦੇ ਆ। ਪੰਚਾਇਤੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਤਾਂ ਗਰਮ ਹੋ ਹੀ ਚੁੱਕਿਆ ਹੈ, ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਰੋਜ਼ ਸਰਪੰਚੀ ਨਾਲ ਸੰਬੰਧਿਤ ਨਵੇਂ-ਨਵੇਂ ਹੰਗਾਮੇ ਵੇਖਣ ਨੂੰ ਮਿਲ ਰਹੇ ਨੇ। ਤਾਜ਼ਾ ਮਾਮਲਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਨਾਲ ਸਾਹਮਣੇ ਆਇਆ, ਜਿਸ 'ਚ ਉਹ ਜੇਲ੍ਹ 'ਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਅਤੇ ਭਰਾ ਨੂੰ ਆਪਣੇ ਦਫ਼ਤਰ ਵਿੱਚ ਹਾਰ ਪਾਉਂਦੇ ਨਜ਼ਰ ਆ ਰਹੇ। ਜਦੋਂ ਇਸ ਸਬੰਧ ਦੇ ਵਿੱਚ ਗੁਰਦੀਪ ਸਿੰਘ ਰੰਧਾਵਾ ਕੋਲੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਪਾਰਟੀ ਦੇ ਦਫ਼ਤਰ ਵਿੱਚ ਕੋਈ ਵੀ ਆ ਸਕਦਾ। ਉਹਨਾਂ ਅੱਗੇ ਕਿਹਾ ਕਿ ਗੈਂਗਸਟਰ ਕਲਚਰ ਨੂੰ ਵਧਾਵਾ ਤਾਂ ਅਕਾਲੀ ਅਤੇ ਕਾਂਗਰਸੀਆਂ ਨੇ ਦਿੱਤਾ, ਹੁਣ ਸਾਡੇ ਤੇ ਗੈਂਗਸਟਰਾਂ ਨਾਲ ਸਬੰਧ ਲਾਉਣ ਦੇ ਦੋਸ਼ ਲਾ ਰਹੇ ਨੇ। ਉਹਨਾਂ ਕਿਹਾ ਕਿ ਜੇਕਰ ਜੱਗੂ ਭਗਵਾਨਪੁਰੀਆ ਗਲਤ ਰਸਤੇ ਤੇ ਗਿਆ ਤਾਂ ਇਸ 'ਚ ਉਹਨਾਂ ਦੇ ਪਰਿਵਾਰ ਦਾ ਕੀ ਕਸੂਰ ਹੈ। ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਸੁਖਜਿੰਦਰ ਰੰਧਾਵਾ ਦੇ ਤਾਂ ਕੁਖਿਆਤ ਗੈਂਗਸਟਰ ਮੁਖਤਿਆਰ ਅੰਸਾਰੀ ਨਾਲ ਵੀ ਸਬੰਧ ਜੱਗ ਜ਼ਾਹਿਰ ਹੋ ਚੁੱਕੇ ਨੇ। ਗੱਲਾਂ ਆਪਣੀ ਥਾਂ ਤੇ ਠੀਕ ਹੋ ਸਕਦੀਆਂ ਨੇ, ਜੱਗੂ ਭਗਵਾਨਪੁਰੇ ਦੀ ਮਾਤਾ ਨੂੰ ਇਹ ਗੱਲ ਪੁੱਛ ਲਿਓ ਕਿ ਕੀ ਉਸ ਦੇ ਪੁੱਤ ਨੇ ਕੋਈ ਅਪਰਾਧ ਕੀਤਾ? ਉਹ ਕਹੂਗੀ ਨਹੀਂ। ਮੈਨੂੰ ਯਾਦ ਹੈ, ਮੇਰੀ ਹਮਦਰਦੀ ਹੈ ਜੱਗੂ ਭਗਵਾਨਪੁਰੀ ਦੀ ਮਾਤਾ ਦੇ ਨਾਲ ਕਿ ਕਿਸ ਤਰ੍ਹਾਂ ਨਾਲ ਉਹ ਗੱਡੀ, ਪੁਲਿਸ ਦੀਆਂ ਗੱਡੀਆਂ ਦੇ ਪਿੱਛੇ ਭੱਜ ਭੱਜ ਕੇ ਕਹਿੰਦੀ ਕਿ ਮੇਰੇ ਪੁੱਤ ਨੂੰ ਮਾਰ ਦੇਣਗੇ, ਮੇਰੇ ਪੁੱਤ ਨੂੰ ਮਾਰ ਦੇਣਗੇ। ਕਿਸੇ ਮਾਂ ਦਾ ਪੁੱਤ ਨਜਾਇਜ਼ ਤਰੀਕੇ ਨਾਲ ਮਾਰਿਆ ਜਾਣਿਆ ਕਦੀ ਵੀ ਸਹੀ ਨਹੀਂ ਹੁੰਦਾ, ਪਰ ਜਿਨ੍ਹਾਂ ਤੇ ਇਲਜ਼ਾਮ ਲਾਉਂਦੇ ਰਹੇ ਨੇ ਫਿਰ ਅੱਜ ਉਹਨਾਂ ਨੂੰ ਹੀ ਕਿਵੇਂ, ਇਹ ਸਮਝ ਤੋਂ ਬਾਹਰ ਹੈ ਨਾ। ਗੁਰਦੀਪ ਸਿੰਘ ਰੰਧਾਵਾ ਕੁਝ ਵੀ ਕਹਿ ਲੈਣ, ਜਿੰਨੀ ਮਰਜ਼ੀਆਂ ਸਫਾਈਆਂ ਦੇ ਲੈਣ, ਪਰ ਗੱਲ ਜਿਹੜੀ ਆ ਉਹ ਗਲਿਓਂ ਥੱਲੇ ਤਾਂ ਨਹੀਂ ਉਤਰਦੀ ਕਿ ਜਿਹੜਾ, ਹਾਲਾਂਕਿ ਗੁਰਦੀਪ ਸਿੰਘ ਰੰਧਾਵਾ ਵੀ ਕਿਸੇ ਸਮੇਂ ਸੁਖਜਿੰਦਰ ਸਿੰਘ ਰੰਧਾਵਾ ਦੀ ਟੀਮ ਦਾ ਹਿੱਸਾ ਰਹੇ ਨੇ, ਇਸ ਕਰਕੇ ਜੇ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਤੇ ਇਲਜ਼ਾਮ ਲਾਉਂਦੇ ਤਾਂ ਫਿਰ ਗੁਰਦੀਪ ਸਿੰਘ ਰੰਧਾਵਾ ਵੀ ਉਸ ਜਿਹੜਾ ਕਹਿ ਲਈਏ ਕਿ ਜਿਹੜਾ ਤਾਣਾ ਬਾਣਾ ਸੀ ਉਹਦਾ ਹਿੱਸਾ ਰਹੇ ਤੇ ਪੁਰਾਣੀਆਂ ਸਾਂਝਾਂ ਪੁਗਾਈਆਂ ਜਾ ਰਹੀਆਂ ਨੇ। ਜਾਂ ਫਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇਸ ਕਲਚਰ ਨੂੰ ਖਤਮ ਕਰਨ ਦੀ ਥਾਂ ਤੇ ਇਸ ਕਲਚਰ ਨੂੰ ਅਪਣਾ ਰਹੀ ਹੈ ਕਿ ਇਲਾਕਿਆਂ ਦੇ ਐਸੇ ਲੋਕਾਂ ਨੂੰ ਸ਼ਾਮਲ ਕੀਤਾ ਜਾਵੇ, ਨਾਲ ਲਾਇਆ ਜਾਵੇ ਜਿਹੜੇ ਬਾਹੂਬਲ, ਜਿਹੜੇ ਚੌਧਰ, ਗੁੰਡਾਗਰਦੀ ਤੇ ਲੜਾਈ ਪੜ੍ਹਾਈ ਦੇ ਵਿੱਚ ਮਾਹਰ ਹੋਣ ਤੇ ਉਹਨਾਂ ਦੇ ਆਸਰੇ ਪੰਚਾਇਤੀ ਤੇ ਜਿਮਨੀ ਚੋਣਾਂ ਜਿੱਤੀਆਂ ਜਾਣ। ਕੀ ਆਮ ਆਦਮੀ ਪਾਰਟੀ ਇਸ ਰਾਹ ਤੇ ਤੁਰ ਪਈ ਹੈ? ਜੇ ਆਮ ਆਦਮੀ ਪਾਰਟੀ ਵਾਕਈ ਇਸ ਰਾਹ ਤੇ ਤੁਰ ਪਈ ਹੈ, ਫਿਰ ਇਹ ਸਭ ਤੋਂ ਵੱਡਾ ਧੋਖਾ ਉਹਨਾਂ ਲੋਕਾਂ ਦੇ ਲਈ ਹੈ, ਉਹਨਾਂ ਪੜ੍ਹੇ ਲਿਖੇ ਮੱਧ ਵਰਗ ਦੇ ਮੁਲਾਜ਼ਮਾਂ ਦੇ ਲਈ ਹੈ, ਰਿਟਾਇਰੀਆਂ ਦੇ ਲਈ ਹੈ, ਜਿਹੜੇ ਰਿਟਾਇਰ ਹੋ ਕੇ ਕਹਿੰਦੇ ਸੀਗੇ ਜੀ ਸਿਸਟਮ ਸੁਧਰ ਨਹੀਂ ਸਕਦਾ ਹੈ, ਆਮ ਆਦਮੀ ਪਾਰਟੀ ਆ ਕੇ ਸੁਧਾਰ ਲੂਗੀ। ਫਿਰ ਉਹਨਾਂ ਨੂੰ ਆਪਣੇ ਮੱਥੇ ਤੇ 3-4 ਵਾਰ ਜ਼ੋਰ-ਜ਼ੋਰ ਦੀ ਹੱਥ ਮਾਰ ਕੇ ਪਿੱਟਣਾ ਚਾਹੀਦਾ ਕਿ ਅਸੀਂ ਕੀ ਕਰ ਬੈਠੇ। ਉਹਨਾਂ ਨੇ ਸਾਡੇ ਵਰਗੇ ਲੋਕਾਂ ਨੂੰ ਵੀ ਵਰਗਲਾਇਆ, ਵਰਗਲਾਉਣ ਦੀ ਕੋਸ਼ਿਸ਼ ਕੀਤੀ ਉਸ ਸਮੇਂ। ਮੈਨੂੰ ਯਾਦ ਹੈ ਕਿ ਸਾਡੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਹੁੰਦੇ ਸੀ, ਉਹ ਸਾਨੂੰ ਕਈ ਵਾਰ ਵਰਗਲਾਉਣ ਦੀ ਕੋਸ਼ਿਸ਼ ਕਰਦੇ ਰਹੇ ਕਿ ਆਮ ਆਦਮੀ ਪਾਰਟੀ ਫਲਾਨਾ, ਪਰ ਨਹੀਂ, ਚੀਜ਼ਾਂ ਉਸ ਦੇ ਉਲਟ ਨੇ। ਕੀ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਆਮ ਆਦਮੀ ਪਾਰਟੀ ਹੁਣ ਕਰਿਆ ਕਰੇਗੀ? ਕੀ ਹੁਣ ਆਮ ਆਦਮੀ ਪਾਰਟੀ ਨੂੰ ਕੋਈ ਨਵੀਂ ਪਾਰਟੀ ਜੇ ਆਈ ਇਸ ਸੱਤਾ ਦੇ ਅੰਦਰ ਜਾਂ ਫਿਰ ਸਿਆਸੀ ਮੰਜ਼ਰ ਤੇ, ਉਹ ਵੀ ਇਹੀ ਉਲਾਂਭੇ ਦੇਗੀ ਕਿ ਅਕਾਲੀਆਂ ਨੇ ਵੀ ਕੀਤਾ, ਕਾਂਗਰਸੀਆਂ ਨੇ ਵੀ ਕੀਤਾ, ਆਪ ਵਾਲਿਆਂ ਨੇ ਵੀ ਕੀਤਾ, ਤੇ ਫਿਰ ਉਹ ਵੀ ਇਹਦੇ ਨਾਲ ਰਲ ਜਾਏਗੀ? ਕੁੱਲ ਮਿਲਾ ਕੇ ਪੰਜਾਬ ਦੀ ਸਿਆਸਤ ਦੇ ਅੰਦਰ ਇਸ ਕਲਚਰ ਨੂੰ ਖਤਮ ਕਰਨ ਦੀ ਲੋੜ ਹੈ, ਨਾ ਕਿ ਵਧਾਉਣ ਦੀ। ਮੁਖਤਿਆਰ ਅੰਸਾਰੀ ਨਾਲ ਸੁੱਖੀ ਰੰਧਾਵਾ ਦੇ ਸਬੰਧ ਸਨ ਨਹੀਂ ਸਨ, ਇਹ ਅਲੱਗਾ ਗੱਲ ਹੈ। ਸੁੱਖੀ ਰੰਧਾਵਾ ਤੇ ਜੇ ਸਬੰਧ ਸੀ ਤਾਂ ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਜੇਕਰ ਅਜਿਹਾ ਸੁੱਖੀ ਰੰਧਾਵਾ ਨੇ ਕੋਈ ਅਪਰਾਧ ਕੀਤਾ ਆ ਮੁਖਤਿਆਰ ਅੰਸਾਰੀ ਨਾਲ ਰਲ ਕੇ ਪੰਜਾਬ ਦੇ ਵਿੱਚ, ਜਿਹੜਾ ਕਿ ਕਾਨੂੰਨ ਤੇ ਭਾਰਤੀ ਸੰਵਿਧਾਨ ਦੇ ਖਿਲਾਫ ਹੈ, ਤਾਂ ਸੁੱਖੀ ਰੰਧਾਵਾ ਦਾ ਗਲਮਾ ਫੜੋ ਤੇ ਉਹਨੂੰ ਜੇਲ੍ਹ 'ਚ ਸੁੱਟੋ। ਫੋਕੀ ਸਿਆਸਤ ਕਰਨ ਦਾ ਗੁਰਦੀਪ ਸਿੰਘ ਰੰਧਾਵਾ ਜੀ ਕੋਈ ਫਾਇਦਾ ਨਹੀਂ। ਜਾਣਕਾਰੀਆਂ ਤਾਂ ਬਹੁਤ ਨੇ, ਕਿਹਾ ਜਾਂਦਾ ਕਿ ਤੁਹਾਨੂੰ ਤਾਂ ਸੁੱਖੀ ਰੰਧਾਵੇ ਨੇ ਇੱਕ ਸਰਪੰਚੀ ਤੋਂ ਨਾਂਹ ਕਰਤੀ ਸੀ, ਇਸ ਕਰਕੇ ਤੁਸੀਂ ਸੁੱਖੀ ਰੰਧਾਵੇ ਤੋਂ ਵੱਖ ਹੋ ਗਏ, ਇੱਕ ਅਲੱਗਾ ਗੱਲ ਹੈ। ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਵੀ ਹੁਣ ਉਸ ਰਾਹ ਤੇ ਹੈ ਜਿਸ ਰਾਹ ਤੇ ਸੁੱਖੀ ਰੰਧਾਵਾ, ਕਾਂਗਰਸ, ਅਕਾਲੀ ਦਲ, ਸੁਖਬੀਰ ਬਾਦਲ ਤੁਰਦਾ ਰਿਹਾ, ਜਾਂ ਫਿਰ ਇਹ ਉਸ ਰਾਹ ਤੋਂ ਹਟ ਕੇ ਨਵੀਂ ਤੇ ਚੰਗੀ ਸਿਆਸਤ ਕਰਨ ਆਏ ਸੀ?
ਇਹ ਹੁਣ ਇਹਨਾਂ ਦੋਵਾਂ ਸਵਾਲਾਂ ਦੇ ਵਿੱਚ ਇੱਕ ਬਰੀਕ ਜਿਹੀ ਲਕੀਰ ਹੈ, ਉਹ ਹੈ ਸੱਤਾ ਚੌਧਰ, ਤੇ ਉਹਦੇ ਲਈ ਆਮ ਆਦਮੀ ਪਾਰਟੀ ਸਾਰਾ ਕੁਝ ਕਰਨ ਦੇ ਲਈ ਤਿਆਰ ਹੈ, ਚਾਹੇ ਉਹ ਕਿਵੇਂ ਦਾ ਵੀ ਹੋਵੇ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਗੁਰਦੀਪ ਸਿੰਘ ਰੰਧਾਵਾ ਨੇ ਜੋ ਕਿਹਾ ਉਹ ਆਪਣੀ ਥਾਂ ਤੇ ਉਹਨਾਂ ਦਾ ਬਿਆਨ ਮੈਂ ਤੁਹਾਨੂੰ ਦੱਸਤਾ, ਪਰ ਕੁੱਲ ਮਿਲਾ ਕੇ ਸਵਾਲ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਤੋਂ ਹੈ ਕਿ ਕੀ ਤੁਸੀਂ ਇਹੀ ਕੁਝ ਕਰਨ ਲਈ ਆਏ ਸੀ? ਕੀ ਤੁਸੀਂ ਆਪਣੇ ਗਲ ਦਾ ਆਪਰੇਸ਼ਨ ਇੰਨਾ ਬੋਲ ਬੋਲ ਕੇ ਭਗਵੰਤ ਮਾਨ ਸਿਆਂ ਤੁਸੀਂ ਤਾਂ ਹੀ ਕਰਵਾ ਲਿਆ ਕਿ ਜੇ ਇਹੀ ਕੁਛ ਹੋਣਾ ਸੀ? ਫਿਰ ਤਾਂ ਤੁਹਾਡੀ ਸਿਹਤ ਨਾਲ ਵੀ ਖਿਲਵਾੜ ਹੀ ਹੈ ਇੱਕ ਕਿਸਮ ਦਾ, ਜੇਕਰ ਤੁਹਾਡੇ ਰਾਜ 'ਚ ਇਹ ਸਾਰਾ ਕੁਝ ਹੁੰਦਾ। ਮੈਂ ਫਿਰ ਇੰਨੀ ਕੁ ਸਲਾਹ ਜ਼ਰੂਰ ਜ਼ਿਆਦਾ ਜਾਂਦਾ ਦੇਣੀ ਚਾਹਾਂਗਾ ਆਮ ਆਦਮੀ ਪਾਰਟੀ ਨੂੰ ਕਿ ਜੇ ਤੁਸੀਂ ਇਹ ਤੋਂ ਹਟ ਕੇ ਨਹੀਂ ਚੱਲ ਸਕਦੇ, ਇਹਨਾਂ ਉਹਨਾਂ ਲਈ ਕੰਮ ਕਰਨੇ ਨੇ, ਫਿਰ ਘੱਟੋ ਘੱਟ ਮਿਹਣੇ ਮੂਹਣੇ ਮਾਰਨੇ ਹੁਣ ਬੰਦ ਕਰ ਦਿਓ।